ਜੀ ਸਰ, ਦਿਓ ਜਾਣਕਾਰੀ ਅੱਜ ਜਿਹੜਾ
ਅੱਜ ਅਸੀਂ ਲਾਲ ਸਿੰਘ ਰੋਡ ਮੋਗਾ ਵਿਖੇ ਪਹੁੰਚੇ ਹਾਂ, ਜਿੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਦੇ ਅਗੇਂਸਟ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਮੋਗਾ ਪੁਲਿਸ ਵੱਲੋਂ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਏ। ਸਫੀਸ਼ੀਐਂਟ ਫੋਰਸ ਇੱਥੇ ਲਗਾਈ ਗਈ ਹੈ ਤਾਂ ਕਿ ਕਾਰਪੋਰੇਸ਼ਨ ਦੇ ਕੰਮ ਦੇ ਵਿੱਚ ਕੋਈ ਬਾਧਾ ਨਾ ਪਏ। ਤੇ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹ ਘਰ ਦੇ ਵਿੱਚ ਦੋ ਭਰਾ ਜਿਹੜੇ ਨੇ ਉਹ ਆਪਣੀ ਫੈਮਿਲੀ ਦੇ ਨਾਲ ਰਹਿਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਦੇ ਵਿੱਚ ਹੈ, ਅਰੁਣ ਤੇ ਰਾਹੁਲ। ਟੋਟਲ ਇਹਨਾਂ ਤੇ 8 ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ 3 NDPS ਦੇ ਹੈਗੇ, ਕਮਰਸ਼ੀਅਲ NDPS ਦੇ ਕੇਸਿਸ ਵੀ ਇਹਨਾਂ ਤੇ ਦਰਜ ਨੇ। ਤੇ ਆ ਸਾਰੀ ਕਾਰਵਾਈ ਜਿਹੜੀ ਹੈ ਨਗਰ ਨਿਗਮ ਮੋਗਾ ਵੱਲੋਂ ਕੀਤੀ ਜਾ ਰਹੀ ਹੈ ਤੇ ਮੋਗਾ ਪੁਲਿਸ ਵੱਲੋਂ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਜਾ ਰਹੇ ਨੇ।
ਇਹ ਕਿੰਨਵੀਂ ਡੈਮੋਲੀਸ਼ਨ ਹੈ ਸਰ ਇੱਥੇ?
ਹਾਂਜੀ।
ਪਹਿਲਾਂ ਕੋਈ ਡੈਮੋਲੀਸ਼ਨ ਹੋਈ ਹੈ?
ਇੱਥੇ ਪਹਿਲਾਂ ਹਜੇ ਤੱਕ ਅਸੀਂ ਇਸ ਮੁਹੱਲੇ ਦੇ ਵਿੱਚ ਹੀ ਦੋ ਡੈਮੋਲੀਸ਼ਨ ਹੋਰ ਕਰਾ ਚੁੱਕੇ ਹਾਂ ਤੇ ਜਿਹੜਾ ਸਾਡਾ ਡਰੱਗ ਹੌਟਸਪੌਟ ਹੈ ਦੋਲੇਵਾਲਾ, ਉੱਥੇ ਵੀ ਅਸੀਂ ਚਾਰ ਘਰਾਂ ਦੀ ਡੈਮੋਲੀਸ਼ਨ ਹੋਰ ਜਿਹੜੇ ਕੰਸਰਨਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਸਿਵਲ ਮਹਿਕਮਾ ਹੈ, ਉਹਨਾਂ ਦੇ ਨਾਲ ਪੁਲਿਸ ਵੱਲੋਂ ਸਪੋਰਟ ਦਿੱਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਜੀ।